ਦੋ ਹਜ਼ਾਰ ਤੇਈ ਦੇ ਵਿੱਚ ਬਾੜ ਆਈ ਸੀ, ਉਸ ਸਮੇਂ ਵੀ ਇਦਾਂ ਦਾ ਮਾਹੌਲ ਬਣਿਆ ਹੋਇਆ ਸੀ, ਕਾਫੀ ਪਾਣੀ ਆਇਆ ਸੀ, ਉਸ ਟਾਈਮ ਕਿੰਨਾ ਕੁ ਨੁਕਸਾਨ ਹੋਇਆ ਤਾ?
ਨੁਕਸਾਨ ਇਸ ਤਰ੍ਹਾਂ ਹੈਗਾ, ਦੇਖੋ ਆਪਾਂ ਇੱਕ ਦੁਕਾਨਦਾਰ ਹੋਣ ਦੇ ਨਾਤੇ ਸਾਡਾ ਤਾਂ ਉਸ ਟਾਈਮ ਕਾਫੀ ਜ਼ਿਆਦਾ ਸੀਗਾ। ਹੁਣ ਉਸ ਟਾਈਮ ਅਸੀਂ ਆਪਣੇ ਹੀ ਚੱਕਰਾਂ 'ਚ ਪਏ ਹੋਏ ਸੀ, ਬਾਕੀ ਨੂੰ ਕੀ ਦੇਖਦੇ। ਠੀਕ ਹੈ, ਅਸੀਂ ਇਹਦੇ ਬਾਰੇ ਮੈਂ ਨਹੀਂ ਜ਼ਿਆਦਾ ਕਹਿ ਸਕਦਾ ਕਿਉਂਕਿ ਮੈਂ ਤਾਂ ਆਪਣੇ ਹੀ ਕੰਮ 'ਚ ਇੰਨਾ ਬਿਜੀ ਸੀਗੇ, ਸਾਡੀ ਆਪਣੀਆਂ ਦੁਕਾਨਾਂ 'ਚ ਪਾਣੀ ਵੜਿਆ ਹੋਇਆ ਸੀ।
ਯਾਨੀ ਕਹਿਣ ਦਾ ਮਤਲਬ ਇਹ ਤਾਂ ਪਤਾ ਹੀ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦ ਤੇਈ ਚ ਪਾਣੀ ਆਇਆ, ਨੁਕਸਾਨ ਤਾਂ ਹੋਇਆ ਸੀ ਕਾਫੀ।
ਤਾਂ ਹੋਇਆ, ਨੁਕਸਾਨ ਹੋਇਆ।
ਤਾਂ ਵੀਰੇ, ਤੁਹਾਡਾ ਕੀ ਨਾਮ ਹੈ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਅ, ਤੁਸੀਂ ਕਿਸਾਨੀ ਕਰਦੇ ਹੋ?
ਹਾਂ ਜੀ ਹਾਂ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਅਗਰ ਪਾਣੀ ਵੱਧਦਾ ਹੈ ਤਾਂ ਕਿੰਨਾ ਕੁ ਨੁਕਸਾਨ ਹੋਏਗਾ ਫਸਲਾਂ ਨੂੰ ਤੇ ਕਿੰਨੇ ਪਿੰਡਾਂ ਨੂੰ?
ਫਸਲਾਂ ਦਾ ਤਾਂ ਬਹੁਤ ਜ਼ਿਆਦਾ ਹੋਊਗਾ ਜੀ। ਹਾਂ ਜੀ, ਇੱਧਰ ਆਪਣਾ ਤਾਂ ਪਿੰਡ ਨੀਵੇਂ ਚ ਆ, ਉਹ ਤਾਂ ਪਿੰਡਾਂ 'ਚ ਪਾਣੀ ਬਹੁਤ ਜ਼ਿਆਦਾ ਵੜ ਜਾਂਦਾ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਵੜ ਜਾਂਦਾ। ਹੂੰ।
ਤੇ ਪਹਿਲਾਂ ਕਿੰਨਾ ਕੁ ਨੁਕਸਾਨ ਹੋਇਆ ਸੀ ਜਦ ਪਹਿਲਾਂ ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ?
ਜਦ ਵੀ ਬਹੁਤ ਕਾਫੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਡੰਗਰਾਂ ਦਾ ਵੀ ਹੋਇਆ।
ਤੁਹਾਡਾ ਕੀ ਨਾਮ ਹੈ?
ਗੁਰਜੀਤ ਸਿੰਘ ਜੀ।
ਤੁਸੀਂ ਵੀ ਕਿਸਾਨੀ ਕਰਦੇ ਹੋ?
ਹਾਂਜੀ ਹਾਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਦੋ ਹਜ਼ਾਰ ਤੇਈ ਚ ਬਾ- ਉਹ ਆਈ ਸੀ, ਬਾੜ ਆਈ ਸੀ, ਤੇ ਹੁਣ ਜਿਸ ਤਰ੍ਹਾਂ ਇਹ ਪਾਣੀ ਵੱਧਦਾ ਹੀ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਲੱਗਦਾ ਹੈ ਕਿ ਕਿੰਨਾ ਕੁ ਨੁਕਸਾਨ ਹੋਇਆ? ਕਿਉਂਕਿ ਉੱਥੇ ਤੋਂ ਮੈਂ ਰਸਤਾ ਵੀ ਦਿਖਾਇਆ ਕਿ ਸਿੱਧਾ ਪਾਣੀ ਅਗਰ ਵੱਧਦਾ ਤਾਂ ਕਈ ਪਿੰਡਾਂ ਨੂੰ ਵਾਰ ਹੋਣਾ।
ਨੁਕਸਾਨ ਤਾਂ ਜੀ ਪਹਿਲਾਂ ਵੀ ਹੋਇਆ ਜੀ, ਹੁਣ ਵੀ ਹੋਊਗਾ ਨੁਕਸਾਨ ਤਾਂ, ਫਸਲਾਂ, ਡੰਗਰਾਂ ਦਾ, ਪਸ਼ੂਆਂ, ਆਮ ਬੰਦੇ ਦਿੱਕਤ ਪਰੇਸ਼ਾਨੀ ਆਊਗੀ, ਸੜਕਾਂ ਸੁੜਕਾਂ ਟੁੱਟੂਗੀਆਂ ਜੀ, ਹੋਰ ਭਾਰੀ ਨੁਕਸਾਨ ਹੋਊਗਾ ਜੀ।
ਸੋ ਦੇਖਿਆ ਆਪਾਂ ਗੱਲਬਾਤ ਕਰਾਈ ਹੈ ਲੋਕਾਂ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਕਈ ਜਿਹੜੇ ਨੀਵੇਂ ਪਿੰਡ ਨੇ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ, ਕਿਉਂਕਿ ਕਿਤੇ ਨਾ ਕਿਤੇ ਅੱਜ ਜੋ ਹਾਲਾਤ ਬਣੇ ਹੋਏ ਨੇ ਸਾਰੇ ਪਾਸੇ, ਜਿੱਦਾਂ ਆਪਾਂ ਕਰਤਾਰਪੁਰ ਸਾਹਿਬ ਦੀ ਗੱਲ ਕਰ ਲਈਏ, ਉਹ ਵੀ ਪਾਕਿਸਤਾਨ ਦੇ ਵਿੱਚ ਕਾਫੀ ਬੁਰਾ ਹਾਲ ਹੈ।